ਜਪਹੁ ਤ ਏਕੋ ਨਾਮਾ। ਜਪਹੁ ਤ ਏਕੋ ਨਾਮਾ, ਜਪਹੁ ਤ ਏਕੋ ਨਾਮਾ, ਜਪਹੁ ਏਕੋ ਨਾਮ, ਜਪਹੁ ਤ ਏਕੋ ਨਾਮਾ, ਜਪਹੁ ਤ ਏਕੋ ਨਾਮ, ਜਪਹੁ ਤ
ਏਕੋ ਨਾਮਾ।
ਅਵਰ ਨਿਰਾਫਲ ਕਾਮਾ, ਅਵਰ ਨਿਰਾਫਲ ਕਾਮਾ,
ਅਵਰ ਨਿਰਾਫਲ ਕਾਮਾ, ਅਵਰ ਨਿਰਾਫਲ ਕਾਮਾ,
ਅਵਰ ਨਿਰਾਫਲ ਕਾਮਾ, ਅਵਰ ਨਿਰਾਫਲ ਕਾਮਾ,
ਅਵਰ ਨਿਰਾਫਲ ਕਾਮਾ, ਅਵਰ ਨਿਰਾਫਲ ਕਾਮਾ।
ਜਪਹੁ ਤ ਏਕੋ ਨਾਮਾ, ਜਪਹੁ ਤ ਏਕੋ ਨਾਮਾ। ਜਪਹੁ ਤ ਏਕੋ ਨਾਮਾ, ਜਪਹੁ ਤ ਏਕੋ ਨਾਮਾ,
ਜਪਹੁ ਤ ਏਕੋ ਨਾਮਾ, ਜਪਹੁ ਤ
ਏਕੋ ਨਾਮਾ।
ਭਾਂਡਾ ਧੋਇ ਬੈਸ ਧੂਪ ਦੇਵ ਕਉ ਦੂਧੈ ਕਉ ਜਾਵ। ਦੂਧ ਕਰਮ ਪੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵ।
ਦੂਧ ਕਰਮ ਪੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵ, ਹੋਏ ਨਿਰਾਸ ਜਮਾਵ, ਹੋਏ ਨਿਰਾਸ ਜਮਾਵ।
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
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 ਅਵਰ ਨਿਰਾਫਲ ਕਾਮਾ, ਅਵਰ ਨਿਰਾਫਲ ਕਾਮਾ।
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 ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ, ਜਪਹੁ ਤਾ
ਏਕੋ ਨਾਮਾ।
ਇਹ ਮਨ ਈਟੀ ਹਾਥ ਕਰੋ, ਪੁਨ ਨੇਤਰੋ ਨੀਂਦ ਨਾ ਆਵੇ।
ਰਸਨਾ ਨਾਮ ਜਪੋ ਤਬ ਮਥੀਐ, ਇਨ ਬਿਧ ਅੰਮ੍ਰਿਤ ਪਾਵੋ। ਰਸਨਾ ਨਾਮ ਜਪੋ ਤਬ ਮਥੀਐ, ਇਨ ਬਿਧ ਅੰਮ੍ਰਿਤ ਪਾਵੋ।
ਰਸਨਾ ਨਾਮ ਜਪਹੁ, ਰਸਨਾ ਨਾਮ ਜਪਹੁ ਤਬ ਮਥੀਐ। ਇਨ ਬਿਧ ਅੰਮ੍ਰਿਤ ਪਾਵਹੁ। ਇਨ ਬਿਧ ਅੰਮ੍ਰਿਤ ਪਾਵਹੁ। ਰਸਨਾ, ਰਸਨਾ ਨਾਮ ਜਪਹੁ, ਰਸਨਾ ਨਾਮ ਜਪਹੁ, ਰਸਨਾ ਨਾਮ ਜਪਹੁ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ। ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ। ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਅਵਰ ਨਿਰਾਫਲ ਕਾਮਾ, ਅਵਰ ਨਿਰਾਫਲ ਕਾਮਾ।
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 ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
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 ਮਨ ਸੰਪਟ ਜਿਤ ਸਤ ਸਰ ਨਾਵਣ, ਪਾਵਨ ਪਾਤੀ ਤ੍ਰਿਪਤ ਕਰੇ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਦ ਸਾਹਿਬ ਰਵਤ ਰਹੈ।
ਵਕ ਸਾਹਿਬ
ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਦ ਸਾਹਿਬ ਰਵਤ ਰਹੈ।
ਸੇਵਕ
ਇਨ ਬਿਦ ਸਾਹਿਬ ਰਵਤ ਰਹੈ। ਇਨ ਬਿਦ ਸਾਹਿਬ ਰਵਤ ਰਹੈ।
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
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 ਅਵਰ ਨਿਰਾਫਲ ਕਾਮਾ, ਅਵਰ ਨਿਰਾਫਲ ਕਾਮਾ।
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 ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਨਾਮਾ।
ਕਹਿੰਦੇ ਕਹੇ ਕਹੇ ਕਹਿ ਜਾਵਹਿ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ, ਹਉ ਸਾਲਾਹੀ ਸੱਚਾ ਸੋਈ, ਹਉ ਸਾਲਾਹੀ ਸੱਚਾ ਸੋਈ।
ਜਪਹੁ ਤਾ ਏਕੋ ਨਾਮ, ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਤਾ ਏਕੋ ਨਾਮਾ, ਏਕੋ ਨਾਮਾ।
ਜਪਹੁ ਤਾ ਬੋਲੋ ਭੈਣੋ।
ਅਵਰ ਨਿਰਾਫਲ ਕਾਮਾ, ਅਵਰ ਨਿਰਾਫਲ ਕਾਮਾ।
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 ਜਪਹੁ ਤਾ ਏਕੋ ਨਾਮਾ, ਏਕੋ ਨਾਮਾ।
ਜਪਹੁ ਤਾ
ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ,
ਜਪਹੁ ਤਾ ਏਕੋ ਨਾਮਾ।
ਜਪਹੁ ਤਾ ਏਕੋ ਨਾਮਾ, ਜਪਹੁ ਤਾ
ਏਕੋ ਨਾਮਾ।
ਜੀਵਨ ਜਿਉਂਦਿਆਂ ਜਪ ਕਰਮ ਤੋਂ ਬਿਨਾਂ ਜਿਤਨੇ ਵੀ ਹੋਰ ਧਰਮ ਦੇ ਕਰਮ ਹੋ ਰਹੇ ਨੇ, ਸਭ ਵਿਅਰਥ ਜਾ ਰਹੇ ਨੇ। ਕੇਵਲ ਸਿਮਰਨ ਹੀ ਤੁਹਾਡੇ ਨਾਲ ਅੱਗੇ ਜਾਏਗਾ। ਹਰ ਬਿਨ ਅਵਰ ਕਿਰਿਆ ਬਿਰਥੇ। ਸਿਮਰਨ ਤੋਂ ਬਿਨਾਂ ਸਾਰੀਆਂ ਧਰਮ ਦੀਆਂ ਕਿਰਿਆਵਾਂ ਵਿਅਰਥ ਜਾ ਰਹੀਆਂ। ਜਪ ਤਪ ਸੰਜਮ ਕਰਮ ਕਮਾਣੇ, ਇਹ ਉਰੈ ਮੂਸੇ, ਸਾਰੇ ਕਰਮ ਉਰੇ ਲੁੱਟੇ ਜਾਣਗੇ, ਇੱਕ ਵੀ ਨਾਲ ਨਹੀਂ ਜਾਏਗਾ। ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ। ਕਰਮ ਕਿਸ ਕਰਕੇ ਕਰਨਾ ਹੈ? ਮਨ ਜਪਣ ਲਈ ਰਾਜੀ ਹੋ ਜਾਏ। ਇਸ ਕਰਕੇ ਗੁਰਦੁਆਰੇ ਆ ਕੇ ਕੀਰਤਨ ਕਥਾ ਸੁਣਨੀ ਹੈ, ਨਿਤ ਨੇਮ ਕਰਨਾ ਹੈ, ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਇੱਕ ਦਿਨ ਗੁਰੂ ਕਿਰਪਾ ਕਰੇ, ਮਨ ਜਪਣ ਲੱਗ ਜਾਏ। ਧਰਮ ਦੀ ਦੁਨੀਆ ਸਭ ਨਾਲੋਂ ਔਖਾ ਕੰਮ ਜੇ, ਉਮਰਾਂ ਲੰਘ ਜਾਂਦੀਆਂ, ਮਨ ਜਪਣ ਲਈ ਰਾਜੀ ਨਹੀਂ ਹੁੰਦਾ। ਆਖਣ ਔਖਾ ਸਾਚਾ ਨਾਉ। ਗੌਰੰਗ ਸੁਆਮੀ ਹੋਏ ਬੰਗਾਲ ਵਿੱਚ ਬੜੇ ਚੋਟੀ ਦੇ ਵਿਦਵਾਨ, ਚਾਰ ਵੇਦਾਂ ਦੇ ਗਿਆਤਾ ਨੇ, ਸਿਮਰਤੀਆਂ ਸ਼ਾਸਤਰੀਆਂ ਕੰਠ ਨੇ। ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੁੰਦਾ ਇੱਕ ਲੈਕਚਰ ਸੁਣਨ ਲਈ ਉਹਨਾਂ ਦਾ। ਕਿਤੇ ਲੈਕਚਰ ਦੇਣ ਲਈ ਜਾ ਰਹੇ ਸੀ, ਕਿਸੇ ਬੋਰਡ 'ਚ ਬੈਠੇ ਸੀ। ਉਸੇ ਕਿਸ਼ਤੀ ਦੇ ਵਿੱਚ ਇੱਕ ਰੰਗ ਰਤੀ ਰੂਹ ਮਹਾਂਪੁਰਸ਼ ਬੈਠੇ ਨੇ ਤੇ ਗੌਰੰਗ ਸਵਾਮੀ ਕਹਿਣ ਲੱਗੇ, ਆਪਨੇ ਮੁਝੇ ਪਹਿਚਾਨਾ ਨਹੀਂ, ਮੈਂ ਬੰਗਾਲ ਦਾ ਚੋਟੀ ਦਾ ਵਿਦਵਾਨ ਹਾਂ, ਹਜ਼ਾਰਾਂ ਦੀ ਗਿਣਤੀ 'ਚ ਲੋਕ ਮੈਨੂੰ ਸੁਣਨ ਆਉਂਦੇ ਨੇ, ਤੁਸੀਂ ਮੈਨੂੰ ਸਤਿਕਾਰ ਨਹੀਂ ਦਿੱਤਾ। ਤੇ ਉਸ ਰੰਗ ਰਤੀ ਰੂਹ ਨੇ ਕਹਿਣ ਲੱਗੇ, ਤੇਰੇ ਤੋਂ ਵੱਡਾ ਮੂਰਖ ਮੈਂ ਸੰਸਾਰ ਵਿੱਚ ਕੋਈ ਨਹੀਂ ਦੇਖਿਆ। ਤੇ ਗੌਰੰਗ ਸਵਾਮੀ ਕਹਿਣ ਲੱਗੇ, ਮੈਂ ਚਾਰ ਵੇਦਾਂ ਦਾ ਗਿਆਤਾ, ਸਿਮਰਤੀਆਂ ਸ਼ਾਸਤਰ ਮੈਨੂੰ ਜ਼ਬਾਨੀ ਕੰਠ ਨੇ, ਤੇ ਤੁਸੀਂ ਮੈਨੂੰ ਮੂਰਖ ਕਹਿ ਦਿੱਤਾ। ਤੇ ਮਹਾਂਪੁਰਸ਼ ਕਹਿਣ ਲੱਗੇ, ਦੋ ਅੱਖਰ ਨੇ ਰਾਮ ਨਾਮ ਦੇ, ਜਦੋਂ ਖਾਂਦਿਆਂ ਪੀਂਦਿਆਂ ਸੌਂਦਿਆਂ ਯਾਦ ਹੋ ਜਾਣ, ਮੇਰੇ ਕੋਲ ਆ ਜੀ, ਮੈਂ ਤੈਨੂੰ ਆਪਣਾ ਆਸਣ ਦੇ ਦਿਆਂਗਾ। ਕਹਿਣ ਲੱਗਿਆ, ਦੋ ਅੱਖਰ ਯਾਦ ਕਰਨੇ ਕੀ ਔਖੇ ਨੇ? ਤੁਸੀਂ ਕਿਤੇ ਇਤਿਹਾਸ ਪੜ੍ਹਿਓ, 12 ਸਾਲ ਗੌਰੰਗ ਸਵਾਮੀ ਜੰਗਲਾਂ ਵਿੱਚ ਭਟਕਦਾ ਰਿਹਾ, ਦਿਨ ਰਾਤ ਯਤਨ ਕੀਤਾ, ਖਾਂਦਿਆਂ ਭੁੱਲਦਾ ਨਾਮ, ਸੌਂਦਿਆਂ ਭੁੱਲਦਾ ਨਾਮ, ਕਿਰਤ ਕਰਦਿਆਂ ਭੁੱਲ ਜਾਂਦਾ। ਜਦੋਂ ਬੰਦਾ ਨਿਰਾਸ਼ ਹੋ ਜਾਏ ਫਿਰ ਕਹਿੰਦਾ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ। ਅੱਜ ਸੋਚਿਆ ਦਰਿਆ ਵਿੱਚ ਛਾਲ ਮਾਰ ਕੇ ਮਰ ਜਾਣਾ। ਕੁਦਰਤੀ 12 ਸਾਲਾਂ ਬਾਅਦ ਉਸੇ ਬੇੜੀ ਦੇ ਵਿੱਚ ਜਿਸ ਵਿੱਚ ਇਹ ਸਵਾਰ ਹੋਇਆ, 12 ਸਾਲ ਪਹਿਲਾਂ ਜਿਹੜੇ ਮਹਾਤਮਾ ਮਿਲੇ ਉਸੇ ਬੇੜੀ ਚੜ੍ਹ ਬੈਠੇ ਸੀ। ਤੇ ਮਹਾਤਮਾ ਦੇ ਚਰਨਾਂ ਤੇ ਡਿੱਗ ਪਏ ਗੌਰੰਗ ਸਵਾਮੀ। ਕਹਿਣ ਲੱਗੇ, ਤੁਸੀਂ 12 ਸਾਲ ਪਹਿਲਾਂ ਕਿਹਾ ਸੀ ਤੇਰੇ ਤੋਂ ਵੱਡਾ ਮੂਰਖ ਕੋਈ ਨਹੀਂ ਹੋਏਗਾ। ਇਹ ਦੋ ਅਕਸ਼ਰ ਰਾਮ ਨਾਮ ਦੇ ਮੈਂ ਯਤਨ ਕੀਤਾ 12 ਸਾਲ, ਸੁੱਤਿਆਂ ਵੀ ਭੁੱਲਦਾ, ਖਾਂਦਿਆਂ ਵੀ ਭੁੱਲਦਾ, ਪੀਂਦਿਆਂ ਵੀ ਭੁੱਲਦਾ, ਤੇ ਮੈਂ ਮੰਨ ਲਿਆ ਮੇਰੇ ਤੋਂ ਵੱਡਾ ਮੂਰਖ ਕੋਈ ਨਹੀਂ।
ਮਹਾਤਮਾ ਨੇ ਨੇਤਰ ਉਠਾਏ, ਰੰਗ ਰੱਤੀ ਰੂਹ ਸੀ, ਤੇ ਸ਼ਬਦ ਕੀ ਕਹੇ, ਅਬ ਤੁਮਕੋ ਕਭੀ ਨਹੀਂ ਭੂਲੇਗਾ। ਇਹ ਕਹਿਣ ਦੀ ਦੇਰ ਸੀ, ਸਵਾਸ ਗਿਰਾਸ ਸਿਮਰਨ ਸ਼ੁਰੂ ਹੋ ਗਿਆ। ਪਰ 12 ਸਾਲ ਦਿਨ ਰਾਤ ਦੀ ਘਾਲਣਾ ਸੀ ਉਹਨਾਂ ਦੀ। ਫਿਰ ਚੋਟੀ ਦੇ ਭਗਤ ਬਣੇ ਨੇ। ਜਪਦਿਆਂ ਜਪਦਿਆਂ ਜਦੋਂ ਮਨ ਰਾਜ਼ੀ ਹੋਏਗਾ ਜਪਣ ਲਈ, ਫਿਰ ਅਨੁਭਵ ਹੋਏਗਾ ਤੁਹਾਨੂੰ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਮੈਂ ਵੀ ਮਾਲਾ ਫੇਰਦਾ। ਤੇ ਬਾਬਾ ਨਾਨਕ ਕਹਿੰਦੇ ਮੈਂ ਵੀ ਮਾਲਾ ਫੇਰਦਾ, ਮੇਰੀ ਮਾਲਾ ਕਿਹੜੀ ਹੈ? ਇੱਕ ਦੂ ਜੀਭੋਂ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਏਤ ਰਹਾ ਪਤ ਪਵੜੀਆਂ ਚੜੀਐ ਹੋਏ 21, ਏਤ ਰਹਾ ਪਤ ਪਵੜੀਆਂ ਚੜੀਐ ਹੋਏ 21। ਇੱਕ ਜੀਭਾ ਤੋਂ 20 ਲੱਖ ਹੋ ਜਾਣ, 20 ਲੱਖ ਜੀਭਾ ਦੁਆਰਾ ਮੈਂ ਲੱਖਾਂ ਵਾਰ ਵਾਹਿਗੁਰੂ ਵਾਹਿਗੁਰੂ ਮੰਤਰ ਦਾ ਉਚਾਰਨ ਕਰਾਂ। ਇਹ ਪੱਤ ਦੀਆਂ ਪੌੜੀਆਂ ਨੇ। ਜੇ 21 ਤੱਕ ਪਹੁੰਚਣਾ, ਇੱਥੋਂ ਰਟੰਤ ਮਕੈਨੀਕਲੀ ਰੈਪੀਟੇਸ਼ਨ ਜਪ ਆਰੰਭ ਹੁੰਦਾ ਜੇ। ਉਚਰੋ RAM ਨਾਮ ਲੱਖ ਵਾਰੀ, ਲੱਖਾਂ ਵਾਰੀ ਕਿਹਾ। ਜਪ ਜਨ ਸਦਾ ਸਦਾ ਦਿਨ ਰੈਣੀ, ਬੋਲੋ ਜਸ ਜੇਬਾ ਦਿਨ ਰਾਤ ਕਿਹਾ। ਇਹ ਹੈ ਧਰਮ ਦੀ ਸਾਧਨਾ। ਤੇ ਗੁਰਮੰਤਰ ਕਿਤਨਾ ਕੁ ਹੁੰਦਾ ਜਿਹੜਾ ਇੱਕ ਸਵਾਸ ਤੇ ਗਰਾਸ ਪੂਰਾ ਹੋ ਜਾਏ, ਆਖੋ ਵਾਹਿਗੁਰੂ। ਮਨਸੂਰ ਦਾ ਗੁਰਮੰਤਰ ਸੀ ਅਨਲ ਹੱਕ। ਉਹ ਅਨਲ ਹੱਕ ਜਪਦਿਆਂ ਜਪਦਿਆਂ ਪ੍ਰਭੂ ਦੇ ਵਿੱਚ ਅਭੇਦ ਹੋ ਗਏ। ਭਗਤ ਬੇਣੀ ਜੀ ਦਾ ਗੁਰਮੰਤਰ ਸੀ ਗੋਬਿੰਦੇ ਗੋਬਿੰਦੇ, ਤੇ ਭਗਤ ਨਾਮਦੇਵ ਜੀ ਬੀਠਲ ਬੀਠਲ ਜਪ ਰਹੇ ਨੇ। ਬਾਬਾ ਕਬੀਰ ਜੀ ਸਤਨਾਮ ਸਤਨਾਮ ਗੁਰਮੰਤਰ ਦਾ ਜਾਪ ਕਰਦੇ ਨੇ। ਭਗਤ ਰਵਿਦਾਸ ਜੀ ਸੋਹੰ ਸੋਹੰ ਗੁਰਮੰਤਰ ਦਾ ਜਾਪ ਕਰਦੇ ਨੇ। ਸਪਤ ਰਿਸ਼ੀ ਬਾਲਮੀਕ ਜੀ ਨੂੰ ਮਿਲੇ, ਕਿਉਂਕਿ ਨੀਵੀਂ ਜਾਤ ਸੀ, ਗੁਰਮੰਤਰ ਦੇਣ ਦਾ ਅਧਿਕਾਰ ਨਹੀਂ ਸੀ। ਤੇ ਉਹਨਾਂ ਨੇ ਕਿਹਾ ਤੂੰ ਚੋਰੀਆਂ ਕਰ ਰਿਹਾ, ਪਰਿਵਾਰ ਨੂੰ ਪੁੱਛ ਕੇ ਆ, ਅੱਗੇ ਜਾ ਕੇ ਸਜ਼ਾ ਵਿੱਚ ਭਾਗੀਦਾਰ ਬਣਨਗੇ। ਤੇ ਪਰਿਵਾਰ ਨੇ ਇਨਕਾਰ ਕਰ ਦਿੱਤਾ, ਤੁਸੀਂ ਕਰਮ ਕਰ ਰਹੇ ਹੋ, ਤੁਹਾਡਾ ਫਰਜ਼ ਹੈ ਜਿਹੋ ਜੀ ਮਾੜੀ ਚੰਗੀ ਕਿਰਤ ਕਰੋ, ਸਾਡੀ ਪਾਲਣਾ ਕਰਨੀ ਹੈ। ਅੱਖਾਂ ਖੁੱਲ ਗਈਆਂ, ਕਹਿਣ ਲੱਗੇ ਕੋਈ ਜੁਗਤ ਬਖਸ਼ੋ ਜੀਵਨ ਦੀ। ਪਰਿਵਾਰ ਸਭ ਸੰਸਾਰ ਕਿਸੇ ਨੇ ਨਾਲ ਨਹੀਂ ਜਾਣਾ। ਤੇ ਸਪਤ ਰਿਸ਼ੀ ਮਹਾਤਮਾ ਨੇ ਮਰਾ ਮਰਾ ਜੰਪਰ ਦਿੱਤਾ ਸੀ, ਕਿਉਂਕਿ ਮਰਾ ਮਰਾ ਮੰਤਰ ਨਹੀਂ ਹੁੰਦਾ। ਜਪਦਿਆਂ ਜਪਦਿਆਂ ਕਿਤਨੇ ਸਾਲ ਹੋ ਗਏ ਬਾਲਮੀਕ ਜੀ ਨੂੰ, ਇਹ ਮਰਾ ਮਰਾ ਗੁਰਮੰਤਰ ਉਲਟ ਕੇ ਰਾਮ ਰਾਮ ਬਣ ਗਿਆ। ਸੰਸਾਰ ਦੇ ਪਹਿਲੇ ਮਹਾਕਵੀ ਬਣੇ। ਸਭ ਨਾਲੋਂ ਪਹਿਲਾਂ ਉਹਨਾਂ ਨੇ ਰਮਾਇਣ ਲਿਖੀ, ਕਿਉਂਕਿ ਅੰਦਰ ਚੇਤਨਤਾ ਜਾਗ ਪਈ ਸੀ। ਗੁਰਮੰਤਰ ਦਾ ਅਭਿਆਸ ਕਰਦੇ ਆ ਸੁੱਤੀ ਹੋਈ ਚੇਤਨਤਾ ਜਾਗੇਗੀ ਜਾਗੇਗੀ।
ਸੋਏ ਰਹੇ ਮਾਇਆ ਮਦ ਮਾਤੇ। ਸੰਸਾਰ ਮਾਇਆ ਦੇ ਮੋਹ ਦੇ ਨੀਂਦ ਕੋਕ ਸੁੱਤਾ ਪਿਆ ਹੈ। ਜਾਗਤ ਭਗਤ ਸਿਮਰਤ ਹਰ ਰਾਤੇ, ਆਖੋ ਵਾਹਿਗੁਰੂ। ਜਿਹੜੇ ਸਿਮਰਨ ਚ ਨੇ ਉਹ ਮਨ ਕਰਕੇ ਜਾਗੇ ਨੇ। ਸੁਤੜੇ ਅਸੰਖ ਮਾਇਆ ਝੂਠੀ ਕਾਰਣੇ। ਮਾਇਆ ਨਾਸ਼ਵੰਤ ਦੇ ਮੋਹ ਦੇ ਵਿੱਚ ਅਣਗਿਣਤ ਜੀਵ ਮਨ ਕਰਕੇ ਸੁੱਤੇ ਪਏ ਨੇ। ਨਾਨਕ ਸੇ ਜਾਗਨ ਜੇ ਰਸਨਾ ਨਾਮ ਉਚਾਰਨੇ, ਆਖੋ ਵਾਹਿਗੁਰੂ। ਮਨ ਕਰਕੇ ਉਹ ਜਾਗੇਗਾ ਜਿਸ ਦੀ ਜ਼ਬਾਨ ਤੇ ਪਰਮੇਸ਼ਰ ਦਾ ਨਾਮ ਹੋਏਗਾ। ਏਕਾ ਸੇਜ ਵਿਛੀ ਤਨ ਕੰਤਾ, ਤਨ ਸੂਤੀ ਪਿਰ ਸਾਜਾ ਗੰਤਾ, ਪੀਓ ਮਧੁਰੋ ਤਨ ਮਤਵੰਤਾ, ਤਨ ਜਾਗੈ ਜੇ ਪਿਰ ਬੋਲੰਤਾ। ਜੀਵ ਰੂਪੀ ਇਸਤਰੀ ਤੇ ਪਤੀ ਰੂਪ ਪਰਮਾਤਮਾ ਹਿਰਦੇ ਰੂਪੀ ਸੇਜਾ ਤੇ ਇਕੱਠੇ ਰਹਿੰਦੇ ਨੇ, ਇਹਨਾਂ ਦੀ ਕੋਈ ਵਾਰਤਾਲਾਪ ਕਦੇ ਗੱਲ ਨਹੀਂ ਹੁੰਦੀ, ਕਿਉਂਕਿ ਜੀਵ ਰੂਪੀ ਇਸਤਰੀ ਮਾਇਆ ਦੇ ਮੋਹ ਦੇ ਨੀਂਦ ਸੁੱਤੀ ਪਈ ਹੈ ਤੇ ਪਰਮਾਤਮਾ ਜਾਗਦਾ ਜੇ। ਸ਼ਬਦ ਦੁਆਰਾ ਅਭਿਆਸ ਕਰਦਿਆਂ ਚੋਟ ਵੱਜੇਗੀ, ਇਹ ਮਨ ਜਾਗੇਗਾ, ਫਿਰ ਖੇਡ ਬਣੇਗੀ ਉਸ ਦਿਨ। ਇਸੇ ਕਰਕੇ ਕਹਿ ਗਏ, ਜਦੋਂ ਮਨ ਸੁੱਤਾ ਰਹੇਗਾ ਅੰਦਰ ਵਾਸ਼ਨਾਵਾਂ ਕਾਮਨਾਵਾਂ ਦਾ ਰਸ ਪੈਦਾ ਹੋਏਗਾ, ਆ ਵੀ ਮੈਨੂੰ ਚਾਹੀਦਾ, ਆ ਵੀ ਮੈਨੂੰ ਚਾਹੀਦਾ। ਤੇ ਜਦੋਂ ਗੁਰੂ ਦੀ ਕਿਰਪਾ ਹੋ ਜਾਏ, ਸ਼ਬਦ ਦਾ ਅਭਿਆਸ ਕਰਦੇ ਆ ਮਨ ਜਾਗ ਪਏ, ਫਿਰ ਅੰਦਰ ਰਾਮ ਰਸ ਪੈਦਾ ਹੁੰਦਾ ਜੇ, ਅੰਤਰ ਜੇ। ਜਾਗੇ ਮਨ ਦੇ ਅੰਦਰ ਰਾਮ ਰਸ ਹੋਏਗਾ, ਸੁੱਤੇ ਹੋਏ ਮਨ ਅੰਦਰ ਕਾਮਨਾਵਾਂ ਦਾ ਵਾਸ਼ਨਾਵਾਂ ਦਾ ਰਸ ਹੋਏਗਾ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੁਛ ਰਸਾਂ ਦਾ ਜ਼ਿਕਰ ਆਇਆ, ਕੁਛ ਕਸਾਂ ਦਾ, ਕੁਛ ਮਨ ਦੇ ਚਸਕੇ ਨੇ, ਕੁਛ ਤਨ ਦੇ ਚਸਕੇ ਨੇ। ਨੌ ਤਨ ਦੇ ਚਸਕਿਆਂ ਦਾ ਜ਼ਿਕਰ ਕਰ ਗਏ। ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ। ਕਿਸੇ ਨੂੰ ਸੋਨੇ ਦਾ, ਕਿਸੇ ਨੂੰ ਚਾਂਦੀ ਦਾ, ਕਿਸੇ ਨੂੰ ਸੁਗੰਧੀਆਂ ਮੱਲਣ ਦਾ, ਕਿਸੇ ਨੂੰ ਕਾਮਣ ਦਾ ਰਸ ਹੈ। ਰਸ ਕੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਕਿਸੇ ਨੂੰ ਮਖਮਲੀ ਸੇਜਾਂ ਤੇ ਸੌਣ ਦਾ, ਕਿਸੇ ਨੂੰ ਮਿੱਠੀਆਂ ਡਿਸ਼ਾਂ ਖਾਣ ਦਾ, ਕਿਸੇ ਨੂੰ ਮਾਸ ਖਾਣ ਦਾ ਚਸ਼ਮਾ ਹੈ। ਇਤੇ ਰਸ ਸਰੀਰ ਕੇ ਕਹਿ ਕਟ ਨਾਮ ਨਿਵਾਸ। ਬਾਬਾ ਨਾਨਕ ਕਹਿੰਦੇ ਇਤਨਾ ਕੂੜਾ ਕਰਕਟ ਅੰਦਰ ਭਰੀ ਬੈਠਾ, ਨਾਮ ਕਿੱਥੇ ਪਾਵਾਂ? ਇਹ ਹਨ ਤਨ ਦੇ ਚਸਕੇ, ਛੱਡਣੇ ਪੈਣਗੇ। ਕੁਛ ਮਨ ਦੇ ਚਸਕਿਆਂ ਦਾ ਜ਼ਿਕਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਆਇਆ। ਲਬ ਕੁੱਤਾ ਕੂੜ ਚੂੜਾ, ਠੱਗ ਖਾਧਾ ਮੁਰਦਾਰ। ਪਰ ਨਿੰਦਾ ਪਰਮਲ ਮੁਖ ਸੁਧੀ ਅਗਨ ਕਰੋ ਚੰਡਾਲ। ਲੋਭ ਰੂਪੀ ਕੁੱਤਾ ਅੰਦਰ ਭੌਂਕ ਰਿਹਾ, 1000 ਮਿਲ ਗਿਆ, ਲੱਖ ਲਈ ਦੌੜ ਸ਼ੁਰੂ ਹੋ ਗਈ ਹੈ। ਨਾ ਮੁੱਕਣ ਵਾਲੀ ਦੌੜ ਜੇ, ਅੰਦਰ ਕੁੱਤਾ ਭੌਂਕ ਰਿਹਾ ਹਰ ਸਮੇਂ, ਆ ਵੀ ਮਿਲ ਜਾਏ ਮੈਨੂੰ, ਆ ਵੀ ਮਿਲ ਜਾਏ। ਇਹ ਲੋਭ ਰੂਪੀ ਕੁੱਤਾ ਜੇ।
ਕੂੜ ਚੂੜਾ ਝੂਠ ਬੋਲਣ ਵਾਲੀ ਨੀਵੀਂ ਬਿਰਤੀ ਮੇਰੇ ਅੰਦਰ ਜੇ। ਠੱਗੀਆਂ ਮਾਰ ਕੇ ਖਾਣਾ, ਸਿੱਧਾ ਮੁਰਦਾਰ ਖਾ ਰਹੇ ਹਾਂ। ਤੇ ਦੂਸਰੇ ਦੀ ਨਿੰਦਾ, ਅੰਦਰ ਮੈਲ ਸੁੱਟ ਰਹੇ ਹਾਂ ਹਰ ਸਮੇਂ। ਤੇ ਕ੍ਰੋਧ ਨਿਰਾ ਅੱਗ ਜੇ, ਚੰਡਾਲ ਦਾ ਰੂਪ ਧਾਰਨ ਕਰੀ ਬੈਠਾ ਹੈ। ਤੇ ਬਾਬਾ ਨਾਨਕ ਕਹਿੰਦੇ, ਰਸ ਕਸ ਆਪ ਸਲਾਹਣਾ, ਮੇਰੇ ਅੰਦਰ ਤਨ ਦੇ ਵੀ ਚਸਕੇ ਨੇ, ਮਨ ਦੇ ਵੀ ਚਸਕੇ ਨੇ, ਆਪਣੇ ਆਪ ਨੂੰ ਮੈਂ ਚੰਗਾ ਚੰਗਾ ਕਹਿ ਰਿਹਾ। ਇਹ ਕਰਮ ਮੇਰੇ ਕਰਤਾਰ, ਇਹ ਮੇਰੇ ਨੀਵੇਂ ਕਰਮ ਨੇ। ਆਪ ਰੱਬ ਨੇ ਸਾਨੂੰ ਜੁਗਤਾਂ ਦੱਸ ਰਹੇ ਨੇ, ਅਸੀਂ ਆਪਣੇ ਆਪ ਨੂੰ ਔਗਣਾਂ ਵਾਲਾ ਸਮਝਾਂਗੇ, ਫਿਰ ਉਸ ਦੀ ਕਿਰਪਾ ਹੋਏਗੀ। ਹੁਣ ਕਾਇਆ ਨਗਰ ਮੈਂ RAM ਰਸ ਉੱਤਮ, ਕਿਉ ਪਾਈਐ ਉਪਦੇਸ਼ ਜਨ ਕਰੋ। ਇਸ ਕਾਇਆ ਰੂਪੀ ਨਗਰੀ ਵਿੱਚ ਜੇ ਸਭ ਨਾਲੋਂ ਸ਼੍ਰੇਸ਼ਟ ਰਸ ਜੇ, ਉਹ ਨਾਮ ਰਸ ਹੈ, ਜਿਸ ਦੀ ਪ੍ਰਾਪਤੀ ਲਈ ਜੀਵਨ ਮਿਲਿਆ।